ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ, TV Punjab ਤੇ ਤੁਹਾਡਾ ਸਵਾਗਤ ਹੈ। Bank of Canada ਨੇ ਆਪਣੀਆਂ ਵਿਆਜ ਦਰਾਂ ਦੇ ਵਿੱਚ ਮਾਮੂਲੀ ਕਟੌਤੀ ਕੀਤੀ ਹੈ 0.25%। ਇਹਦੇ ਨਾਲ ਕਿੰਨਾ ਕੁ ਫਰਕ ਪਿਆ, ਮਾਰਕੀਟ ਨੂੰ ਕਿੰਨਾ ਫਰਕ ਪਿਆ, ਆਮ ਜਿਹੜਾ ਵਿਅਕਤੀ ਹੈ, ਕੈਨੇਡੀਅਨ ਹੈ, ਉਹਦੀ ਜੇਬ ਦੇ ਉੱਤੇ ਕਿੰਨਾ ਕੁ ਥੋੜਾ ਜਿਹਾ ਲਾਭ ਵਾਲੀਆਂ ਪ੍ਰਸਥਿਤੀਆਂ ਬਣਦੀਆਂ ਪਈਆਂ ਨੇ, ਆਪਾਂ ਇਹਦੇ ਉੱਤੇ ਚਰਚਾ ਕਰਨੀ ਹੈ। ਮੇਰੇ ਨਾਲ ਬਕਾਇਦਾ ਮੌਜੂਦ ਰਹਿਣਗੇ mortgage ਬ੍ਰੋਕਰ ਜਤਿੰਦਰ ਸਿੰਘ ਮੱਕੜ ਹੋਰੀ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਮੱਕੜ ਸਾਹਿਬ, ਜੀ ਆਇਆਂ ਨੂੰ।
Thank you Jasvir, ਤੇ ਸਾਰੇ ਵੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੱਕੜ ਸਾਹਿਬ, ਅੱਜ ਜਿਹਦੀ ਤਵੱਕੋ ਰੱਖੀ ਜਾ ਰਹੀ ਸੀਗੀ, ਜਿਹਦੀਆਂ ਉਮੀਦਾਂ ਬੜੀ ਸ਼ਿੱਦਤ ਨਾਲ ਰੱਖੀਆਂ ਜਾ ਰਹੀਆਂ ਸੀਗੀਆਂ ਕਿ ਹਾਂ, bank of canada ਵਿਆਜ ਦਰਾਂ ਦੇ ਵਿੱਚ ਥੋੜੀ ਕਟੌਤੀ ਜਿਹੜੀ ਆ ਉਹ ਜ਼ਰੂਰ ਕਰੇਗਾ, ਉਹ 0.25% ਕਟੌਤੀ ਜਿਹੜੀ ਆ ਉਹ ਅੱਜ ਕਰ ਦਿੱਤੀ ਗਈ ਆ। ਇਸ ਕਟੌਤੀ ਨੂੰ ਕਿਵੇਂ ਦੇਖਦੇ ਹੋ? ਜੋ ਉਮੀਦ ਸੀ ਉਸ ਉਮੀਦ ਦੇ ਉੱਤੇ ਖਰੇ ਉਤਰੇ, ਤੇ ਜੇ ਉਮੀਦ ਤੇ ਖਰੇ ਉਤਰੇ, ਕੀ ਇਹਦੇ ਨਾਲ ਬਦਲਦਾ ਤੁਹਾਨੂੰ ਨਜ਼ਰ ਆ ਰਿਹਾ?
ਸੋ ਪਹਿਲੀ ਗੱਲ ਤਾਂ ਮੇਰੇ ਖਿਆਲ ਸਾਰਿਆਂ ਨੂੰ ਸੁੱਖ ਦਾ ਥੋੜਾ ਜਿਹਾ ਸਾਹ ਆ ਗਿਆ। ਬੜੇ ਚਿਰਾਂ ਤੋਂ ਆਪਾਂ ਇਹ ਉਮੀਦ ਕਰ ਰਹੇ ਸੀਗੇ। ਈਵਨ ਫਾਈਨੈਂਸ਼ੀਅਲ ਮਾਰਕੀਟਸ ਦੇ ਵਿੱਚ ਉਹਨਾਂ ਨੇ ਆਲਰੇਡੀ ਇਹ ਪ੍ਰੋਜੈਕਸ਼ਨ ਇਨਕਲੂਡ ਕੀਤੀ ਹੋਈ ਸੀਗੀ। ਉਮੀਦ ਕੀ ਆ? ਉਮੀਦ ਇਹੀ ਆ ਵੀ ਆਪਣੀ ਤਰੱਕੀ ਹੋਵੇ, ਆਪਣੀ ਜਿਹੜੀ ਇਕਨੋਮੀ ਦੀ ਤਰੱਕੀ ਹੋਵੇ। ਆਪਣੀ ਜੇਬ ਦੇ ਵਿੱਚ ਹੁਣ ਤੁਸੀਂ ਵੇਖੋ, ਕ੍ਰਿਸਮਸ ਟਾਈਮ ਆ ਰਿਹਾ, ਬੜੇ ਲੋਕੀ ਬੜੇ ਮਨੋਰੰਜਨ ਘੱਟ ਘੱਟ ਕਰ ਰਹੇ ਆ। ਥੈਂਕਸਗਿਵਿੰਗ ਆ ਰਹੀ ਆ, people will have a little bit more money in their savings, and at the same time ਜਿਹੜੇ ਆਪਣੀ ਹਾਊਸਿੰਗ ਮਾਰਕੀਟ ਵਾਸਤੇ ਬੜੀ ਰਿਨਿਊਅਲਸ ਆ ਰਹੀਆਂ, ਆਟੋ ਮਾਰਕੀਟ ਦੇ ਵਿੱਚ ਵੀ ਇਹ ਲੋਕਾਂ ਨੂੰ ਵੀ ਫਾਇਦਾਮੰਦ ਦੀਆਂ ਚੀਜ਼ਾਂ ਆ ਰਹੀਆਂ।
ਬਿਲਕੁਲ, ਆਪਾਂ ਇਹ ਤਿਉਹਾਰਾਂ ਦੇ ਉੱਤੇ ਇਹਦਾ ਕੀ ਇੰਪੈਕਟ ਰਹੇਗਾ, ਥੋੜਾ ਬਹੁਤਾ ਇਹਦਾ ਵੀ ਜ਼ਿਕਰ ਕਰਨਾ, ਪਰ ਸਭ ਤੋਂ ਵੱਡੀ ਗੱਲ ਇਹ ਹੋ ਜਾਂਦੀ ਹੈ ਕਿ mortgage ਦੇ ਉੱਤੇ ਇਹਦਾ ਕੀ ਅਸਰ ਪਏਗਾ। ਤੁਹਾਡੀ ਜਿਹੜੀਆਂ ਕਿਸ਼ਤਾਂ ਜਾਣੀਆਂ, ਉਹਦੇ ਵਿੱਚ ਕੋਈ ਸੁੱਖ ਦਾ ਸਾਹ, ਕੋਈ ਰਿਆਇਤ ਤੁਹਾਨੂੰ ਮਿਲੇਗੀ ਇੰਨੇ ਜਿਹੜੇ ਉਹ ਦਰਾਂ ਘਟਣ ਦੇ ਨਾਲ?
Absolutely. First of all, I would say that ਇੱਕ ਹੋਰ ਆਪਾਂ ਨੂੰ ਚਾਹੀਦੀ ਆ। ਸਾਰੇ ਇਕਨੋਮਿਸਟ ਇਹੀ ਵੀ ਐਕਸਪੈਕਟੇਸ਼ਨ ਹੈ ਵੀ ਇੱਕ ਹੋਰ ਰੇਟ ਡ੍ਰੌਪ ਕਰੀਏ। ਟੂ ਆਨਸਰ ਯੋਰ ਕੁਐਸਚਨ ਵੀ ਆਪਾਂ ਨੂੰ ਕੀ ਅਸਰ ਪੈ ਰਿਹਾ, ਮਿਲੀਅਨ ਡਾਲਰ ਦੀ mortgage ਮਗਰ ਆਪਾਂ ਨੂੰ 150 ਤੋਂ ਲੈ ਕੇ 175 ਡਾਲਰ ਦਾ ਫਰਕ ਪੈ ਗਿਆ ਸੇਵਿੰਗਸ ਹਾਂਜੀ, and also in some cases it could go up to 200 depending on structure of the mortgage.
ਮਹੀਨੇ ਦਾ। ਪਰ ਜਿਵੇਂ ਤੁਸੀਂ ਗੱਲ ਕਰਦੇ ਆ ਕਿਹਾ ਕਿ ਅਜੇ ਇੱਕ ਹੋਰ ਕਟੌਤੀ ਦੀ ਸੰਭਾਵਨਾ ਜਿਹੜੀ ਆ ਉਹ ਜਤਾਈ ਵੀ ਜਾ ਰਹੀ, ਉਮੀਦ ਵੀ ਰੱਖੀ ਜਾ ਰਹੀ ਹੈ, ਤੇ ਅਗਲੀ ਕਟੌਤੀ ਦੇ ਲਈ ਕਿੰਨਾ ਕੁ ਇੰਤਜ਼ਾਰ ਕਰਨਾ ਪਏਗਾ?
So next meeting Bank of Canada ਜਿਹੜੇ ਇਹਨਾਂ ਦੇ ਕਾਉਂਸਲ ਹੈ ਅਕਤੂਬਰ 29। ਉਦੋਂ ਬਾਅਦ ਸੋ ਜੇ ਉੱਥੇ ਨਾ ਗੱਲ ਹੱਲ ਬਣਿਆ ਵੀ ਇੱਕ ਹੋਰ ਘਟਾਓਗੇ, if our inflation hasn't fixed ਜਾਂ ਆਪਣੇ ਜਿਹੜੇ ਨੰਬਰਸ ਫੋਰਕਾਸਟਿੰਗ ਨਹੀਂ ਸੂਤ ਆਈ, then most likely December 10 ਦੇ ਵਿੱਚ ਇੱਕ ਹੋਰ ਮੀਟਿੰਗ ਆ ਰਹੀ ਹੈ and hopefully we have one more rate drop and that's going to be a big boost.
ਇੱਕ ਮੋਟੀ ਜਿਹੀ ਗੱਲ ਹੈ, ਜਦੋਂ bank of Canada ਮੀਟਿੰਗ ਕਰਦਾ, ਉਹਦੇ ਵਿੱਚ ਰੇਟ ਡ੍ਰੌਪ ਹੁੰਦੇ ਆ ਤੇ ਇੱਕ ਆਮ ਮੇਰੇ ਵਰਗਾ ਜਿਹੜਾ ਵਿਅਕਤੀ ਹੁੰਦਾ ਆ, ਉਹ ਇੱਕ ਦੁਚਿੱਤੀ 'ਚ ਰਹਿੰਦਾ, ਇੱਕ ਸੋਚ ਦੇ ਵਿੱਚ ਰਹਿੰਦਾ ਕਿ ਕੀ ਅੱਜ ਅਨਾਉਂਸਮੈਂਟ ਕੀਤੀ ਆ ਤੇ ਅੱਜ ਹੀ ਮੇਰੀ ਜੇਬ ਦੇ ਉੱਤੇ ਅਸਰ ਪੈਣਾ ਸ਼ੁਰੂ ਹੋ ਜਾਏਗਾ, ਮੈਨੂੰ ਲਾਭ ਮਿਲਣਾ ਸ਼ੁਰੂ ਹੋ ਜਾਏਗਾ, ਯਕਦਮ ਲਾਭ ਮਿਲਣਾ ਸ਼ੁਰੂ ਹੋ ਜਾਏਗਾ, ਜਾਂ ਇਹ ਅੰਕੜਿਆਂ ਦੀ ਖੇਡ ਆ, ਅਜੇ ਥੋੜਾ ਹੋਰ ਇੰਤਜ਼ਾਰ ਕਰਨਾ ਪਏਗਾ?
No, within days. Actually, ਸਾਨੂੰ emails probably 80 ਤੋਂ ਲੈ ਕੇ 100 ਹੁੰਦੀਆਂ every day from different lenders. ਸੋ ਸਾਨੂੰ ਜਾਣਕਾਰੀ ਮਿਲਦੀ ਰਹਿੰਦੀ ਆ and by the end of the day or within a few hours already next rates, ਜਿਹੜੇ ਵੇਰੀਏਬਲ ਰੇਟਾਂ ਦੀ ਗੱਲ ਜਿਹੜੀਆਂ ਆਪਾਂ ਗੱਲਾਂ ਕਰਦੇ ਆ ਕਰਕੇ, ਇਹ ਜਿਹੜੀ ਡ੍ਰੌਪ ਆ is for the variable rate, not the fixed rate. Fixed rate ਦੀ ਹੋਰ ਕੈਲਕੂਲੇਸ਼ਨ ਹੁੰਦੀ ਆ।
ਓਕੇ, ਤੇ ਇਹਦਾ ਹਾਊਸਿੰਗ ਤੇ ਟ੍ਰੇਡਿੰਗ ਦੇ ਉੱਤੇ ਕੀ ਅਸਰ ਪੈਣ ਵਾਲਾ ਆ ਇਹ ਇਸ ਵਿਆਜ ਦਰ ਦੇ ਘਟਣ ਦੇ ਨਾਲ?
ਵੈਲ, ਨਵੇਂ ਨੰਬਰਸ ਦੱਸਣਗੀਆਂ ਵੀ ਕੀ ਕੁਛ ਫਰਕ, ਜੇ ਫਰਕ ਆਪਾਂ ਮਹਿਸੂਸ ਕਰਦੇ ਹਾਂ ਜਾਂ ਨਹੀਂ। ਬੇਸਿਕਲੀ ਹੁਣ ਜੇ ਰੇਟਾਂ ਡ੍ਰੌਪ ਕੀਤੀਆਂ, ਜਿਹੜੇ ਲੋਕੀ ਜਿਵੇਂ ਆਪਾਂ ਕਹਿੰਦੇ ਵੇਟਿੰਗ ਔਨ the fence, ਜਿਹੜੇ ਵੇਟ ਕਰ ਰਹੇ ਸੀਗੇ, ਜੇ ਆਪਾਂ ਹੁਣ ਅਗਲੇ ਮਹੀਨੇ ਜਿਹੜੇ ਰੀਅਲ ਏਸਟੇਟ ਦੇ ਜਿਹੜੇ ਆਪਾਂ ਨੰਬਰਸ ਵੇਖਦੇ ਹਾਂ, ਹਾਊਸਿੰਗ ਸਟਾਰਟਸ ਜਾਂ ਜਿਹੜੇ ਸੇਲਸ ਆ, ਕੌਂਡੋਜ਼, ਟਾਊਨ ਹੋਮਸ ਜਾਂ single detached, we'll know in a month ਵੀ ਉਹਦੇ ਵਿੱਚ ਆਪਾਂ ਨੂੰ ਕੀ ਅਸਰ ਪਿਆ। ਪਰ ਬਾਕੀ ਜਿਹੜੇ ਆਪਣੇ ਰੀਅਲ ਏਸਟੇਟ ਪ੍ਰੋਫੈਸ਼ਨਲਸ ਆ ਜਾਂ ਸਾਡੇ mortgage ਬ੍ਰੋਕਰਸ ਆ, ਆਲਰੇਡੀ ਸਾਨੂੰ ਪਤਾ ਲੱਗ ਜਾਣਾ ਵਿਦਇਨ ਦਾ ਨੈਕਸਟ ਵੀਕ ਵੀ ਨਵੀਆਂ ਫੋਨ ਕਾਲਸ ਕਿਸ ਤਰ੍ਹਾਂ ਦੀ ਆਉਂਦੀਆਂ, ਕਿੰਨੀ ਜਾਣਕਾਰੀ ਲੋਕੀ ਚਾਹੁੰਦੇ ਆ ਜਾਂ showings, are they up for the realtors?
ਇਹ ਜਿੱਦਾਂ ਜਿੱਦਾਂ ਕੁਐਰੀਜ਼ ਆਣਗੀਆਂ, ਉਹ ਉੱਦਾਂ ਉੱਦਾਂ ਚੀਜ਼ਾਂ ਜਿਹੜੀਆਂ ਨੇ ਉਹ ਬਿਹਤਰ ਹੁੰਦੀਆਂ ਨਜ਼ਰ ਆਉਣਗੀਆਂ। ਅੱਛਾ, ਇਹਦੇ ਨਾਲ ਇੱਕ ਚੀਜ਼ ਹੋਰ ਆ, ਗੱਲ ਫਿਰ ਉੱਥੇ ਜਾ ਕੇ ਖੜ ਜਾਂਦੀ ਹੈ। bank of canada ਨੇ ਆਪਣਾ ਤਰੱਦਦ ਕਰ ਦਿੱਤਾ, ਉਹਨਾਂ ਨੇ ਕਹਿ ਦਿੱਤਾ ਕਿ ਚਲੋ ਇੰਨਾ ਕੁ ਅਸੀਂ ਕਰ ਸਕਦੇ ਹਾਂ ਨਾ, ਪਰ ਸਾਰੀਆਂ ਚੀਜ਼ਾਂ ਨਿਰਭਰ ਕਰਦੀਆਂ ਨੇ ਕਿ ਸਾਡਾ ਟ੍ਰੇਡ ਕਿਹੋ ਜਿਹਾ ਚੱਲਦਾ। ਔਰ ਖਾਸ ਤੌਰ ਤੇ ਜਦੋਂ ਤੋਂ ਡੋਨਲਡ ਟਰੰਪ ਨੇ ਟੈਰਿਫਸ ਲਾਏ ਨੇ ਔਰ ਉਹ ਅੱਖਾਂ ਦਿਖਾਈਆਂ ਸਿੱਧੇ ਤੌਰ ਤੇ ਕਹੀਏ, ਤੇ ਉਦੋਂ ਤੋਂ ਅੱਖਾਂ 'ਚ ਆਮ ਲੋਕ, ਪਤਾ ਨਹੀਂ ਸਰਕਾਰ ਦੇ ਰੜਕਦਾ ਜਾਂ ਨਹੀਂ ਰੜਕਦਾ, ਪਰ ਆਮ ਲੋਕਾਂ, ਆਮ ਕੈਨੇਡੀਅਨਸ ਦੀਆਂ ਅੱਖਾਂ ਦੇ ਵਿੱਚ ਜ਼ਰੂਰ ਰੜਕਦਾ ਉਹ ਕਿ ਉਹ ਬੋਝ ਵੱਧਦਾ ਆ ਉਹਨਾਂ ਦੀ ਜੇਬ ਦੇ ਉੱਤੇ। ਟ੍ਰੇਡ ਨੂੰ ਇੰਪਰੂਵ ਕਰਨ ਲਈ ਵੀ ਮੈਨੂੰ ਲੱਗਦਾ ਕਿ ਇਹ ਜਿਹੜੀ ਇੱਕ ਪਾਸੇ ਵਿਆਜ ਦਰ, ਦੂਜੇ ਪਾਸੇ ਟ੍ਰੇਡ ਦੇ ਉੱਤੇ ਵੀ ਕੰਮ ਕਰਨ ਦੀ ਲੋੜ ਹੈਗੀ ਆ, ਫਿਰ ਉਹ ਸਾਰੇ ਸੈਕਟਰ ਜਿਹੜੇ ਆ ਉਹ ਜ਼ਿਆਦਾ ਬਿਹਤਰ ਤਰੀਕੇ ਨਾਲ ਅੱਗੇ ਵਧ ਸਕਦੇ ਆ।
100%, ਬਿਲਕੁਲ ਤੁਸੀਂ ਸਹੀ ਗੱਲ ਆਖੀ ਆ। ਆਲਰੇਡੀ ਕਾਰਨੀ ਸਾਹਿਬ ਬੜੇ ਹੋਰ ਮੁਲਕਾਂ ਨਾਲ ਮਿਲ ਰਹੇ ਆ ਆਪਣੇ ਟ੍ਰੇਡਸ ਵਾਸਤੇ ਇੰਪਰੂਵਮੈਂਟ ਕਰਨ ਲਈ। ਉਹਦੇ ਵਿੱਚ ਆਪਾਂ ਨੂੰ ਇੰਨਾ ਰਿਲਾਈ ਨਹੀਂ ਕਰਨਾ ਪੈਣਾ ਜਿਸ ਤਰ੍ਹਾਂ ਆਪਾਂ ਬੜੇ ਦਹਾਕਿਆਂ ਤੋਂ ਕਰ ਰਹੇ ਹਾਂ ਯੂਐਸ ਨਾਲ, ਹਨਾ? ਸੋ ਜਿਉਂ-ਜਿਉਂ ਇਹ ਆਪਣੇ ਡੀਲਸ ਬਣੀ ਜਾਣਗੀਆਂ ਆਪਣੇ, ਫਿਰ ਜਿੰਨੀ ਆਪਣੀ ਰੈਵਨਿਊ ਆਊਗੀ ਜਾਂ ਪ੍ਰੋਜੈਕਟਡ ਰੈਵਨਿਊ ਆਊਗੀ, it's going to be better for our economy and we're going to expect better job rates. Right now, unemployment needs to improve. Our trade needs to improve. And at the same time, even ਜਿਹੜਾ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਸੀ ਵੀ ਜਿਹੜੇ ਆਪਣੇ ਕੈਨੇਡੀਅਨਸ ਆ, ਵੀ ਆਪਾਂ ਜਿਸ ਤਰ੍ਹਾਂ ਸਾਨੂੰ ਅੱਖਾਂ ਕੱਢੀਆਂ ਗਈਆਂ, ਸਾਡਾ ਕੀ ਰਿਸਪਾਂਸ ਹੈ? I think that we've seen it all on TV. Most Canadians are not happy and they're not traveling to United States ਤੱਕ ਛੁੱਟੀਆਂ ਵਾਸਤੇ ਵੀ ਦੋ ਤਿੰਨ ਵਾਰੀ ਸੋਚ ਰਹੇ ਆ।
ਜੀ, ਉਹ ਕੱਲਾ ਇਸ ਕਰਕੇ ਨਹੀਂ ਕਿ ਉਹ ਟੈਰਿਫਸ ਲੱਗੇ ਆ, ਇਸ ਕਰਕੇ ਵੀ ਸੋਚਦੇ ਆ ਕਿ ਜਿਹੜੀਆਂ ਇਮੀਗ੍ਰੇਸ਼ਨ ਪਾਲਿਸੀਜ਼ ਥੋੜ੍ਹੀਆਂ ਜਿਹੀਆਂ ਸਖਤ ਹੋਈਆਂ ਜਾਂ ਕਈ ਤਰੀਕੇ ਦੀਆਂ ਉੱਥੇ ਦਿੱਕਤਾਂ ਵੀ ਕਈਆਂ ਨੂੰ ਸਾਹਮਣੇ ਆਈਆਂ ਨੇ, ਤੇ ਉਹਦਾ ਕਰਕੇ ਵੀ ਲੋਕ ਕਹਿੰਦੇ ਕਿ ਚਲੋ ਕੋਈ ਨਾ, ਬਚ ਬਚਾ ਕੇ ਚੱਲਦਾ। ਤੇ ਉਹ ਟੂਰਿਸਟ ਪਲਾਨ ਜਿਹੜੇ ਸੀਗੇ ਉਹਨਾਂ ਦੇ ਘੁੰਮਣ ਫਿਰਨ ਦੇ, ਉਹ ਤਾਂ ਹੋਇਆ ਔਰ ਉਹਦਾ ਇੰਪੈਕਟ ਅਮਰੀਕਾ ਨੂੰ ਵੀ ਪਿਆ, ਕੱਲਾ ਇੱਥੇ ਹੀ ਨਹੀਂ ਪਿਆ।
Of course, and the other thing is, ਹੁਣ ਦੇਖੋ, everyone loves going to the US. ਮੈਂ ਵੀ ਜਾ ਕੇ ਬਹੁਤ ਰਾਜੀ ਹਾਂ। ਪਰ at the same time ਜੇ ਆਪਾਂ ਨਾਰਾਜ਼ ਹੋਏ ਹਾਂ ਕੁਝ ਚੀਜ਼ਾਂ ਤੇ emotionally, naturally as a proud Canadian, ਆਪਾਂ ਇਸ ਚੀਜ਼ ਦਾ ਇੰਪੈਕਟ ਤਾਂ ਪੈਂਦਾ। ਦੂਸਰੀ ਗੱਲ ਵੀ ਜੇ ਆਪਣਾ ਡਾਲਰ ਸਸਤਾ ਹੋ ਗਿਆ ਜਾਂ ਆਪਣੀ ਬਾਇੰਗ ਪਾਵਰ ਘੱਟ ਆ ਤੇ ਅਮਰੀਕਾ ਜਾ ਕੇ ਐਕਸਚੇਂਜ ਰੇਟ ਵੀ ਆਪਾਂ ਦੇਣੀ ਆ। ਫਿਰ ਬੜੇ ਲੋਕੀ ਸੋਚਦੇ ਆ ਵੀ ਮੇਬੀ ਆਪਾਂ ਕੈਨੇਡਾ ਵਿੱਚ ਹੀ ਹੌਲੀਡੇ ਕਰ ਲਈਏ ਜਾਂ ਹੋਰ ਕਿਤੇ ਜਾ ਕੇ ਕਰ ਲਈਏ।
ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ ਔਰ ਉਹਦੇ ਨਾਲ ਕੈਨੇਡੀਅਨ ਇਕਨੋਮੀ ਮਾਰਕੀਟ ਉਹਨੂੰ ਵੀ ਲਾਭ ਹੁੰਦਾ ਹੈ ਕਿ ਇੱਥੇ ਦਾ ਪੈਸਾ ਜੇ ਇੱਥੇ ਖਰਚਿਆ ਜਾਂਦਾ, ਉਹ ਮੂਵ ਹੁੰਦਾ ਹੈ ਪੈਸਾ, ਉਹਦੇ ਨਾਲ ਚੀਜ਼ਾਂ ਆਉਂਦੀਆਂ। ਤੇ ਇਹ ਇੱਕ ਤਰੀਕੇ ਨਾਲ ਕਹਿ ਸਕਦੇ ਕਿ ਫਿਲਹਾਲ ਦੀ ਘੜੀ ਜਿਹੜਾ ਕੋਸ਼ਿਸ਼ ਕੀਤੀ ਗਈ ਹੈ bank of canada ਦੇ ਵੱਲੋਂ, 0.25% ਜਿਹੜੀ ਵਿਆਜ ਦਰ ਹੇਠਾਂ ਲਿਜਾਈ ਗਈ ਹੈ, ਉਮੀਦ ਰੱਖਦੇ ਹਾਂ ਕਿ ਇਹਦੇ ਨਾਲ ਕੁਝ ਚੀਜ਼ਾਂ ਬਿਹਤਰ ਹੋਣਗੀਆਂ। ਤੇ ਜਿਵੇਂ ਤੁਸੀਂ ਕਹਿ ਰਹੇ ਆ ਕਿ ਇੱਕ ਡ੍ਰੌਪ ਹੋਰ ਜਿਹੜਾ ਇੱਕ ਥੋੜਾ ਜਿਹਾ ਹੋਰ ਹੇਠਾਂ ਨੂੰ ਆਉਣ ਦੇ ਲਈ ਕੋਸ਼ਿਸ਼ ਕਰਨ ਦੀ ਲੋੜ ਹੈ, ਤੇ ਜੇ ਉੱਥੋਂ ਤੱਕ ਗੱਲ ਪਹੁੰਚਦੀ ਹੈ ਤੇ ਹੋਰ ਬਿਹਤਰ ਚੀਜ਼ਾਂ ਹੋਣਗੀਆਂ, ਕਿਉਂਕਿ ਅਸੀਂ ਤਾਂ ਬਿਹਤਰ ਦੀ ਉਮੀਦ ਰੱਖਦੇ ਹਾਂ ਹਮੇਸ਼ਾ।
100%. And here's another thing, 1.8 million mortgages are coming up for renewal. ਹੁਣ ਜਿਹੜੇ 5 ਸਾਲ ਪਹਿਲਾਂ ਜਿਨ੍ਹਾਂ ਨੇ ਕੀਤੀਆਂ ਸੀ mortgage, ਉਹ ਤਾਂ ਬੜੀਆਂ ਲੋ ਰੇਟਾਂ ਸੀਗੀਆਂ ਉਹਦੀਆਂ, ਤਕਰੀਬਨ 2% ਆਪਣੇ ਜਸਵੀਰ ਜੀ। ਐਂਡ ਸੋ ਨਾਓ ਜਿਹੜੀ ਹੁਣ 6% ਦੀ ਗੱਲ, ਚਲੋ ਸਾਹ ਆ ਗਿਆ, 5% ਵੀ ਹੁਣ ਉੱਥੋਂ ਵੀ ਥੱਲੇ ਚਲੇ ਗਿਆ। We need more, and at the same time ਜੇ ਕਿਸੇ ਨੇ ਕੁਆਲੀਫਾਈ ਕਰਨਾ ਹੋਵੇ, give me a ring. Let's figure out how we can figure out ਵੀ ਤੁਹਾਡੀ ਕੀ ਸਿਚੁਏਸ਼ਨ ਆ, ਕਿਸ ਤਰ੍ਹਾਂ ਤੁਸੀਂ ਰੀਫਾਈਨਾਂਸ ਤੱਕ ਉਮੀਦ ਕਰੋਗੇ ਵੀ ਤੁਹਾਡੀ ਪੇਮੈਂਟ ਕਿੰਨੀ ਹੋਊਗੀ ਜਾਂ ਜੇ ਹੋਰ ਪ੍ਰਾਪਰਟੀ ਲੈਣੀ ਹੋਵੇ, now is a good time to start planning.
ਤੁਸੀਂ ਕਾਲ ਦੀ ਗੱਲ ਕੀਤੀ ਹੈ, ਨੰਬਰ ਇੱਕ ਵਾਰ ਫਿਰ ਦੱਸ ਦਿਓ ਜਰਾ।
Absolutely. So ਮੇਰਾ ਨੰਬਰ ਹੈ 604 614 4273. Six in Punjabi, 604 614 4273।
ਬਿਲਕੁਲ ਜੀ, ਇਸ ਨੰਬਰ ਤੇ ਜਿਹੜਾ ਕੰਟੈਕਟ ਕੀਤਾ ਜਾ ਸਕਦਾ। ਮੱਕੜ ਸਾਹਿਬ, ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
As always, thank you very much.
ਸ਼ੁਕਰੀਆ ਜੀ। ਔਰ ਇਹਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ, ਫਿਰ ਮੁਲਾਕਾਤ ਹੋਏਗੀ। ਦੇਖਦੇ ਰਹੋ TV Punjab.